ਮਿੱਤਰੋ, ਅੱਜ ਤੋਂ ਤਰਤਾਲੀ ਸਾਲ ਪਹਿਲਾਂ ਦੇਵੀ ਲਾਲ ਚੌਟਾਲਾ ਨੇ ਅੱਠ ਕਿੱਲਿਆਂ ਦੇ ਵਿੱਚ ਕਾਲਾ ਤਿੱਤਰ ਬਣਾਇਆ ਸੀ। ਇਸ ਕਾਲੇ ਤਿੱਤਰ ਨੂੰ ਹੋਟਲ ਕਿਹਾ ਜਾਂਦਾ ਜੀ। ਵੈਸੇ ਤਾਂ ਸੁਣਨ ਨੂੰ ਅਜੀਬ ਜਿਹਾ ਲੱਗਦਾ, ਪਰ ਕਾਲਾ ਤਿੱਤਰ ਕਿਉਂ ਰੱਖਿਆ ਇਹ ਨਹੀਂ ਪਤਾ। ਤਾਂ ਮਿੱਤਰੋ, ਇਹ ਅੱਜ ਵੀਰਾਨ ਕਿਉਂ ਆ? ਕਿਉਂਕਿ ਦੇਵੀ ਲਾਲ ਚੌਟਾਲਾ ਦੀ ਜਦੋਂ ਸਰਕਾਰ ਗਈ ਚਲੀ, ਉਹਨਾਂ ਨੂੰ ਇਸ ਤੇ ਨਿਗਾਹ ਹੀ ਨਾ ਪਈ। ਇੱਥੇ ਬਾਈ ਜੀ ਬਾਦਲ ਸਾਹਿਬ ਵਰਗੇ ਆਣ ਕੇ ਰਹਿੰਦੇ ਹੁੰਦੇ ਸੀ ਤੇ ਅੰਗਰੇਜ਼ ਇਹਨਾਂ ਤੇ ਸੀਸੇ ਹੁੰਦੇ ਸੀ ਉੱਪਰ। ਭਾਖੜਾ ਨਹਿਰ ਦੇ ਬਿਲਕੁਲ ਉੱਪਰ ਆ ਇਹ। ਇੱਥੇ ਅੰਗਰੇਜ਼ ਬਹਿ ਕੇ ਜਾਂ ਵੱਡੇ ਵੱਡੇ ਲੀਡਰ ਬਹਿ ਕੇ ਰੋਟੀ ਖਾਂਦੇ ਹੁੰਦੇ ਸੀ ਤੇ ਥੱਲਿਓਂ ਪਾਣੀ ਟੱਪਦਾ ਸੀ। ਅੱਜ ਕੱਲ੍ਹ ਆਹੋ ਜਿਹਾ ਵੀਰਾਨ ਤੇ ਇੱਕ ਖਾਸ ਗੱਲ ਹੈ ਵੀ ਭਾਖੜਾ ਨਹਿਰ ਦੇ ਉੱਪਰ ਇਹ ਆ ਤੇ ਇਹ ਨਹਿਰ ਬਿਲਕੁਲ ਤੁਹਾਨੂੰ ਅੱਗੇ ਦਿਖਾਉਣੇ ਇੰਦਰਾ ਗਾਂਧੀ ਦੇ ਨਹਿਰ ਦੇ ਥੱਲਿਓਂ ਦੀ ਨਿਕਲ ਕੇ ਅੱਗੇ ਜਾਂਦੀ ਭਾਖੜਾ ਨਹਿਰ ਇਹ। ਆਹ ਖਾਸ ਗੱਲ ਹੈ ਜੀ ਇਹਦੀ। ਲਗਭਗ ਕਹਿੰਦੇ ਵੀ ਉਹਨਾਂ ਵੇਲਿਆਂ ਦੇ ਵਿੱਚ ਇਹਦੇ ਤੇ ਵੀਹ ਬਾਈ ਲੱਖ ਰੁਪਈਆ ਲੱਗਿਆ ਸੀ ਤਰਤਾਲੀ ਸਾਲ ਪਹਿਲਾਂ ਜਦੋਂ ਇਸ ਨੂੰ ਬਣਾਇਆ ਗਿਆ ਸੀ। ਤਾਂ ਬਾਈ ਜੀ ਅੰਗਰੇਜ਼ਾਂ ਤੋਂ ਰਾਏ ਲੈ ਕੇ ਇਹ ਚੀਜ਼ ਬਣਾਈ ਗਈ ਸੀ, ਅੰਗਰੇਜ਼ਾਂ ਨੇ ਨਹੀਂ ਬਣਾਈ ਸੀ, ਅੰਗਰੇਜ਼ਾਂ ਤੋਂ ਰਾਏ ਲੈ ਕੇ ਇਹ ਚੀਜ਼ਾਂ ਬਣਾਈਆਂ ਗਈਆਂ ਸੀ। ਪਰ ਉਹਨਾਂ ਵੇਲੇ ਕੱਚੇ ਘਰ ਹੁੰਦੇ ਸੀ, ਪਿੰਡਾਂ ਦੇ ਲੋਕ ਪੱਕੀ ਚੀਜ਼ ਵੇਖਣ ਆਉਂਦੇ ਸੀ ਤੇ ਹੋਟਲ ਪਿੰਡਾਂ ਵਾਲਿਆਂ ਨੇ ਮੈਨੂੰ ਲੱਗਦਾ ਪਹਿਲੀ ਵਾਰੀ ਵੇਖਿਆ ਸੀ ਹਰਿਆਣੇ ਦੇ ਵਿੱਚ। ਤਾਂ ਮਿੱਤਰੋ, ਵੇਖ ਕੇ ਬੜਾ ਖੁਸ਼ ਹੋਇਆ ਮੈਂ ਤਾਂ। ਤੇ ਪੂਰੀ ਵੀਡੀਓ ਤੁਹਾਨੂੰ YouTube ਤੇ ਤੇ Facebook ਤੇ ਮਿਲ ਜੂਗੀ, Nimana Malhi ਸਰਚ ਕਰਕੇ ਤੁਸੀਂ ਦੇਖ ਸਕਦੇ ਜੇ। ਪਰ ਅੱਜ ਕੱਲ੍ਹ ਇਸ ਜਗ੍ਹਾ ਤੇ ਆਣ ਕੇ ਨਸ਼ੇੜੀ ਨਸ਼ੇ ਕਰਦੇ ਨੇ ਤੇ ਲੋਕ ਗੰਦੇ ਕੰਮ ਕਰਦੇ ਨੇ ਤੇ ਕੁਝ ਗੁਪਤ ਗੁਫਾਵਾਂ ਵੀ ਇੱਥੇ। ਵੀਡੀਓ ਚੰਗੀ ਲੱਗੀ।